ਮੈਂ ਸੰਜੀਵ ਸ਼ਰਮਾ, ਬਲਾਕ ਸੰਮਤੀ ਮੈਂਬਰ ਘਿਆਲਾ। ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਇਸ ਦੇਸ਼ ਦੇ ਅੰਦਰ। ਅੱਜ 75ਵੀਂ ਵਰਸ਼ਗੰਢ ਮਨਾਉਣ ਤੋਂ ਬਾਅਦ 76ਵੀਂ ਦਹੀ ਵਰਸ਼ਗੰਢ 'ਚ ਆਇਆ ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਦੇਸ਼ ਦੇ ਪਬਲਿਕ ਦੇ ਲੋਕਾਂ ਦਾ ਤੇ ਧੰਨਵਾਦੀ ਹਾਂ ਇਸ ਦੇਸ਼ ਦੇ ਨੌਜਵਾਨਾਂ ਦਾ, ਜਿਨ੍ਹਾਂ ਵੀਰਾਂ ਨੇ ਇਸ ਦੇਸ਼ ਵਾਸਤੇ ਜਿਹੜੇ ਬਲੀਦਾਨ ਦਿੱਤੇ ਆ। ਤੇ ਅੱਜ ਬਲੀਦਾਨ ਦਿਵਸ ਦੇ ਨਾਂ ਤੇ ਬੜਾ ਵੱਡਾ ਖੁਸ਼ੀ ਦਾ ਦਿਨ ਤਿਉਹਾਰ ਹੈ। ਅਸੀਂ ਅੱਜ ਪਿੰਡ ਘਿਆਲੇ ਵਿੱਚ ਸਰਪੰਚ ਅੰਜੂ ਸ਼ਰਮਾ ਦੇ ਨਾਲ, ਨਾਲ ਸਾਡੇ ਪਿੰਡ ਦੇ ਸਾਰੇ ਸਾਥੀਆਂ ਦੇ ਨਾਲ, ਰਾਮ ਸਰੂਪ ਸ਼ਰਮਾ ਜੀ, ਸੋਮਰਾਜ ਜੀ, ਪ੍ਰਵੀਨ ਕੁਮਾਰ ਜੀ, ਬਬਲੂ ਜੀ, ਏਕਤਾ ਦੇਵੀ ਮੈਂਬਰ ਪੰਚਾਇਤ ਜੀ, ਰਜਿੰਦਰ ਕੁਮਾਰ ਕਾਕਾ ਜੀ, ਵਿਜੇ ਕੁਮਾਰ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਅਹਿਸਾਨਮੰਦ ਹੈ, ਜਿਨ੍ਹਾਂ ਨੇ ਸਾਨੂੰ ਇਹ ਸਰਪੰਚੀ ਦਾ ਮਾਨ ਸਨਮਾਨ ਬਖਸ਼ਿਆ। ਔਰ ਇਸ ਖੁਸ਼ੀ ਦੇ ਦਿਹਾੜੇ ਤੇ ਅੱਜ ਸਾਰੇ ਬੱਚਿਆਂ ਨੂੰ ਇੱਥੇ ਝੰਡਾ ਲਹਿਰਾਇਆ ਗਿਆ ਔਰ ਲੱਡੂ ਵੰਡੇ ਗਏ ਆ। ਧੰਨਵਾਦ। ਜੈ ਹਿੰਦ, ਜੈ ਭਾਰਤ ਮਾਤਾ।